ਕਿ ਜਦੋਂ ਸੁਣੀ ਸੀ ਖਬਰ ਪੁੱਤ ਮੁੱਕ ਗਿਆ ਤੇਰਾ, ਰੋਟੀ ਥੱਲੀ ਵੀ ਨਹੀਂ ਗਈ, ਹੱਥ ਰਹਿ ਗਿਆ ਸੀ ਪੇੜਾ। ਕਿ ਜਦੋਂ ਸੁਣੀ ਸੀ ਖਬਰ ਪੁੱਤ ਮੁੱਕ ਗਿਆ ਤੇਰਾ, ਰੋਟੀ ਥੱਲੀ ਵੀ ਨਹੀਂ ਗਈ, ਹੱਥ ਹੀ ਰਹਿ ਗਿਆ ਸੀ ਪੇੜਾ। ਹੁਣੇ ਆਖ ਕੇ ਗਿਆ ਸੀ ਬੇਬੇ ਆ ਗਿਆ, ਤੇਰੀ ਚਾਹ ਹਲੇ ਸਾਗ ਵੀ ਨਹੀਂ। ਆ ਬੇਬੇ ਰੂੜੀਆਂ 'ਚ ਬੈਠੀ ਪੁੱਤ ਪਿੱਟਦੀ, ਕਿ ਲੀਡਰਾਂ ਦੇ ਯਾਦ ਵੀ ਨਹੀਂ, ਹੋ ਲੀਡਰਾਂ ਦੇ ਯਾਦ ਵੀ ਨਹੀਂ। ਹੋ ਵੱਡੇ ਵੱਡੇ ਸੱਪਾਂ ਨੂੰ ਇਹ ਹੱਥ ਪਾਉਣੋਂ ਡਰਦੇ, ਜਿਨ੍ਹਾਂ ਦਾ ਕਸੂਰ ਨਹੀਂ ਏ ਉਹਨਾਂ ਨੂੰ ਇਹ ਫੜਦੇ। ਭੈਣਾਂ ਆਖਦੀਆਂ ਵੀਰਾਂ ਨੂੰ ਬਚਾ ਲਵੋ, ਤੇ ਸੁਣੀ ਫਰਿਆਦ ਵੀ ਨਹੀਂ। ਬੇਬੇ ਰੂੜੀਆਂ 'ਚ ਬੈਠੀ ਪੁੱਤ ਪਿੱਟਦੀ, ਕਿ ਲੀਡਰਾਂ ਦੇ ਯਾਦ ਵੀ ਨਹੀਂ, ਆ ਲੀਡਰਾਂ ਦੇ ਯਾਦ ਵੀ ਨਹੀਂ। ਧੰਨਵਾਦ।